ਦੋਸਤੋ, ਵੀਰੋ, ਭੈਣੋ, ਭਰਾਵੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਸਵਾਗਤ ਹੈ ਜੀ ਆਪਣੇ YouTube channel Peeri Fakiri Noor ਤੇ। ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਮੰਤਰ nahar singh veer ਕਾ, ਹਰ ਬਿਮਾਰੀ ਨੂੰ ਠੀਕ ਕਰਨ ਵਾਸਤੇ, ਹਰ ਰੋਗੀ ਨੂੰ ਠੀਕ ਕਰਨ ਵਾਸਤੇ। ਮੰਤਰ ਵੱਲ ਜਾਣ ਤੋਂ ਪਹਿਲਾਂ ਪਿਆਰਾ ਜਿਹਾ ਲਾਈਕ, ਚੈਨਲ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਚੱਲਦੇ ਹਾਂ ਜੀ ਹੁਣ ਮੰਤਰ ਵੱਲ। ਸੱਤ ਕੇ ਨਾਥ ਧਰਮ ਕੇ ਵੀਰ, ਤੋੜੇ ਕਿੱਲਾਂ ਤੇ ਜੰਜੀਰੇ, ਰਹਿਣ ਖੇੜੇ ਕੋ ਮਨਾ ਕੇ ਮਨਾ ਕੇ, ਚੱਲੇ ਤਪੀ ਸੰਨਿਆਸੀ ਕੋ ਮਨਾ ਕੇ, ਚੱਲੇ ਸੋਨੇ ਕਾ ਕੋਟ ਜਲ ਬਿੰਬ ਕੀ ਖਾਈ। nahar singh veer ਚਾਰ ਕੁੰਟ ਕੀ ਖਬਰ ਲਿਆ, ਤੇਰੇ ਨਾਮ ਕੀ ਦੁਹਾਈ। ਨਾ ਲਿਆਏ ਤਾਂ ਤੈਨੂੰ ਬੀਬੀ ਭਾਨੀ ਕੀ ਆਣ, ਬਾਬਾ ਵਡਭਾਗ ਸਿੰਘ ਦੀ ਕਸਮ। ਮੇਰੇ ਆਜੀ ਕਾ ਸਵਾਲ ਪੂਰਾ ਕਰ, ਤੇਰੇ ਨਾਮ ਕੀ ਦੁਹਾਈ। ਦੁਬਾਰੇ ਸੁਣ ਲਓ। ਸੱਤ ਕੇ ਨਾਥ ਧਰਮ ਕੇ ਵੀਰ, ਤੋੜੇ ਕਿੱਲਾਂ ਤੇ ਜੰਜੀਰੇ, ਰਹਿਣ ਖੇੜੇ ਕੋ ਮਨਾ ਕੇ ਮਨਾ ਕੇ, ਚੱਲੇ ਤਪੀ ਸੰਨਿਆਸੀ ਕੋ ਮਨਾ ਕੇ, ਚੱਲੇ ਸੋਨੇ ਕਾ ਕੋਟ ਜਲ ਬਿੰਬ ਕੀ ਖਾਈ। nahar singh veer ਚਾਰ ਕੂੰਟ ਕੀ ਖਬਰ ਲਿਆ, ਤੇਰੇ ਨਾਮ ਕੀ ਦੁਹਾਈ। ਨਾ ਲਿਆਏ ਤਾਂ ਤੈਨੂੰ ਬੀਬੀ ਭਾਨੀ ਕੀ ਆਣ, ਬਾਬਾ ਵਡਭਾਗ ਸਿੰਘ ਕੀ ਕਸਮ। ਮੇਰੇ ਆਜੀ ਦਾ ਸਵਾਲ ਪੂਰਾ ਕਰ, ਤੇਰੇ ਨਾਮ ਕੀ ਦੁਹਾਈ। ਵਿਧੀ ਸੁਣ ਲਓ ਜੀ। 2 ਲੱਡੂ ਸੋਮਵਾਰ ਵਾਲੇ ਦਿਨ ਕੁੱਤੇ ਨੂੰ ਖਵਾਉਣੇ ਆ। ਕੋਈ ਵੀ ਇਸ ਕਲਾਮ ਨਾਲ ਜਿਹੜਾ ਵੀ ਰਾਜੀ ਹੁੰਦਾ ਹੈ, ਜਿਸ ਵੀ ਰੋਗੀ ਨੂੰ ਆਪਾਂ ਰਾਜੀ ਕਰਦੇ ਹਾਂ, ਤਾਂ ਉਸ ਦੇ ਉੱਤੋਂ ਦੀ 1.25 ਕਿਲੋ ਲੱਡੂ ਤੇ 1.25 ਕਿਲੋ ਮਾਸ ਇੱਲਾਂ ਨੂੰ ਖਵਾਉਣਾ। ਪਿੰਡ ਦੀ ਜੂਹ ਤੋਂ ਬਾਹਰ ਜਾ ਕੇ ਰੱਖ ਆਉਣਾ। ਪਾਠ ਦਾ ਜਾਪ 41 ਦਿਨਾਂ ਦਾ 108 ਵਾਰ ਰੋਜ਼ ਜਪ ਕਰਨਾ। ਧੂਪ ਤੇ ਫੁੱਲ ਪਾਣੀ ਕੋਲ ਰੱਖਣਾ, ਪਾਣੀ ਦਾ ਗਲਾਸ ਰੱਖ ਲਓ ਕੋਲੇ। ਅਤੇ ਅਖੀਰਲੇ ਦਿਨ ਜਾਣੀ 41ਵੇਂ ਦਿਨ ਲੱਡੂ ਤੇ ਮਾਸ ਦੇਣਾ। ਮੰਤਰ ਸਿੱਧ ਹੋ ਜਾਵੇਗਾ। nahar singh veer ਤੁਹਾਡਾ ਹਰ ਹੁਕਮ ਮੰਨੇਗਾ। ਜੋ ਵੀ ਤੁਸੀਂ ਚਾਹੋਗੇ ਉਹੀ ਕੁਝ ਹੋਵੇਗਾ। ਹਰ ਰੋਗੀ ਨੂੰ ਤੁਸੀਂ ਠੀਕ ਕਰ ਸਕਦੇ ਹੋ। ਧੰਨਵਾਦ ਜੀ। ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਆਪਾਂ ਤੁਹਾਡੇ ਲਈ ਨਵੀਂ ਨਵੀਂ ਵੀਡੀਓ ਲਿਆ ਸਕੀਏ। ਆਪਾਂ ਗ੍ਰੰਥ ਲਿਖ ਰਹੇ ਹਾਂ, ਜਿਸ ਵੀ ਕਿਸੇ ਵੀਰ ਨੂੰ ਚਾਹੀਦਾ ਹੋਵੇ ਆਪਾਂ ਫ੍ਰੀ 'ਚ ਦਿਆ ਕਰਾਂਗੇ, ਕੋਈ ਪੈਸਾ ਨਹੀਂ ਇਸ ਦਾ। ਬਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।